ਦੇਣ ਹੀ ਨਹੀਂ ਦਿੱਤਾ ਜਾ ਸਕਦਾ। ਇਹਨਾਂ ਨੇ ਦੋ ਇਲੈਕਸ਼ਨਾਂ ਹੋਈਆਂ ਨੇ ਮੇਰੀਆਂ ਔਰ ਬਹੁਤ ਵੱਡੀ ਲੀਡ ਨਾਲ ਅਜਨਾਲਾ ਹਮੇਸ਼ਾ ਜਿੱਤਿਆ ਹੈ। ਸੋ ਮੈਂ ਇਹਨਾਂ ਦਾ ਹਮੇਸ਼ਾ ਹੀ ਰਿਣੀ ਹੈ, ਇਹਨਾਂ ਦਾ ਧੰਨਵਾਦ ਹੈ। ਤੇ ਇਹ ਅਜਨਾਲਾ ਇੱਕ ਨਵਾਂ ਸ਼ਹਿਰ ਬਣਨ ਜਾ ਰਿਹਾ ਔਰ ਸਾਡਾ ਇੱਕ, ਮੈਂ ਅਜਨਾਲਾ ਸਾਹਿਬ ਨਾਲ ਵੀ ਸਲਾਹ ਕਰ ਦਿੰਦੇ ਆ ਵੀ ਇੱਕ ਸੁਪਨਾ ਆ ਕਿ ਅਜਨਾਲੇ ਨੂੰ ਇੱਕ ਨਵਾਂ ਸ਼ਹਿਰ ਦੀ ਤਰ੍ਹਾਂ ਵਿਕਸਿਤ ਕਰਨਾ। ਦੇਖੋ, ਉਹਨਾਂ ਦਾ ਕੀ ਕਹਿਣਾ ਭਾਈ, ਉਹ ਤੇ ਸਵਾਲ ਚੁੱਕ ਸਕਦੇ ਨੇ ਨਾ, ਕਿਉਂਕਿ ਉਹ ਇਹ ਗੱਲਾਂ ਬਹੁਤ ਕਰ ਕਰ ਹਟ ਗਏ ਨੇ। ਦੋ ਵਾਰ ਉਹਨਾਂ ਨੂੰ ਲੋਕਾਂ ਨੇ ਨਹੀਂ ਮੰਨਿਆ, ਤੇ ਲੋਕਾਂ ਕੋਲ ਜਾਣ, ਲੋਕਾਂ ਨੂੰ ਦੱਸਣ ਕੀ ਕੀਤਾ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀਆਂ ਇਲੈਕਸ਼ਨਸ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਜੇ ਅੱਜ ਗੱਲ ਕਰੀਏ ਹਲਕਾ ਅਜਨਾਲੇ ਦੀ, ਦੀ ਹਲਕਾ ਅਜਨਾਲੇ ਤੋਂ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ ਗੁਰਜੀਤ ਸਿੰਘ ਔਜਲਾ ਦੇ ਹੱਕ 'ਚ। ਇਸ ਵੇਲੇ ਸਾਰੇ ਸਮਰਥਕ ਜਿਹੜੇ ਆ ਮੈਨੂੰ ਵੱਡੇ ਪੱਧਰ ਤੇ ਇੱਥੇ ਪਹੁੰਚੇ ਨੇ ਤੇ ਅੱਜ ਹਰਪ੍ਰਤਾਪ ਸਿੰਘ ਅਜਨਾਲਾ ਦੀ ਗ੍ਰਹਿ ਵਿਖੇ ਜਿਹੜੀ ਮੀਟਿੰਗ ਰੱਖੀ ਗਈ ਉਹਦੇ ਵਿੱਚ ਔਜਲਾ ਸਾਹਿਬ ਪਹੁੰਚੇ ਨੇ। ਆਪਾਂ ਗੱਲ ਕਰਾਂਗੇ। ਔਜਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੀਟਿੰਗ 'ਚ ਪਹੁੰਚੇ ਹੋ, ਭਰਵਾਂ ਹੁੰਗਾਰਾ ਮਿਲ ਰਿਹਾ ਸਹਿਯੋਗੀਆਂ,
ਦੇਖੋ, ਅੱਜ ਅਸੀਂ ਬਹੁਤ ਸ਼ਾਰਟ ਨੋਟਿਸ ਤੇ ਸਵੇਰੇ ਗੱਲ ਹੋਈ ਤੇ ਮੈਂ ਅਜਨਾਲਾ ਸਾਹਿਬ ਨੂੰ ਕਿਹਾ ਕਿ ਅਸੀਂ, ਕਿਉਂਕਿ ਪਰਸੋਂ ਗੱਲ ਹੋਈ ਸੀ ਤੇ ਮੈਂ ਥੋੜ੍ਹਾ ਜਿਹਾ ਠੀਕ ਨਹੀਂ ਸੀ, ਇਹਨਾਂ ਕਿਹਾ ਜਦੋਂ ਠੀਕ ਹੋਵੇ ਮੈਨੂੰ ਫੋਨ ਕਰ ਦਿਓ। ਤੇ ਮੈਂ ਕਿਹਾ ਜੀ ਮੈਂ ਅੱਜ ਆਉਣਾ ਚਾਹੁੰਦਾ, ਕਹਿੰਦੇ ਵੀ ਦੋ ਤਿੰਨ ਘੰਟੇ ਦਾ ਟਾਈਮ ਦਿਓ ਤੇ ਚਾਹ ਦਾ ਕੱਪ ਆਪਾਂ ਇਕੱਠੇ ਪੀਂਦੇ ਹਾਂ। ਤੇ ਚਾਹ ਦੇ ਕੱਪ ਤੇ ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦਾ ਤਿੰਨ ਚਾਰ ਸੌ ਬੰਦਾ ਇਹਨਾਂ ਬੁਲਾ ਲੈਣਾ। ਸੋ ਇਹਨਾਂ ਦੇ ਛੋਟੇ ਨੋਟਿਸ ਤੇ ਇਹਨਾਂ ਨੇ ਇੱਕ ਮੀਟਿੰਗ ਰੱਖੀ, ਵਰਕਰਾਂ ਦੇ ਨਾਲ ਰੂਬਰੂ ਹੋਏ ਆ। ਸੋ ਅਸੀਂ ਜਿਹੜੀ ਪਾਰਟੀ ਦੀ ਸਟ੍ਰੈਟਜੀ ਹੈ ਇਲੈਕਸ਼ਨ ਲੜਨ ਦੀ, ਉਹ ਕਿਉਂਕਿ ਇਹ ਇਹਨਾਂ ਦਾ ਹਲਕਾ ਆ, ਇਹਨਾਂ ਨੂੰ ਜ਼ਿਆਦਾ ਇਸ ਗੱਲ ਦੀ ਸਮਝ ਹੈ ਅਜਨਾਲਾ ਸਾਹਿਬ ਨੂੰ, ਇਹਨਾਂ ਨੇ ਉਹ ਸਟ੍ਰੈਟਜੀ ਦੇ ਮੁਤਾਬਕ ਆਪਣੇ ਸਾਰੇ ਬੰਦਿਆਂ ਨੂੰ ਬੁਲਾ ਕੇ ਪੁੱਛਿਆ, ਗੱਲਾਂ ਬਾਤਾਂ ਹੋਈਆਂ ਵੀ ਜਿਹੜੀ ਇਲੈਕਸ਼ਨ ਹੈ ਅਸੀਂ ਕਿਵੇਂ ਲੜਨੀ ਆ, ਕਿਵੇਂ ਅਸੀਂ ਲੋਕਾਂ 'ਚ ਜਾਣਾ ਆ ਤੇ ਕੀ ਕੀ ਮੁੱਦੇ ਆ ਤੇ ਕਿਸ ਕਿਸ ਮੁੱਦੇ ਦੇ ਉੱਤੇ ਅਸੀਂ ਜਿਹੜੀ ਮੌਜੂਦਾ ਗੌਰਮੈਂਟ ਹੈ, ਉਹਦੀ ਜਿਹੜੀ ਸੈਂਟਰ ਗੌਰਮੈਂਟ ਹੈ ਤੇ ਜਿਹੜਾ ਅਕਾਲੀ ਦਲ ਹੈ, ਉਹਦੇ ਪ੍ਰਤੀ ਸਾਡੇ ਜਿਹੜੇ ਵਰਕਰ ਹੈ ਇਹਨਾਂ ਦੀਆਂ ਸਲਾਹਾਂ ਕੀ ਨੇ। ਸੋ ਉਹ ਸਾਰੀ ਚਰਚਾ ਜਿਹੜੀ ਹੈ ਹੁਣ ਇਸ ਅਸੀਂ ਵਰਕਰ ਮੀਟਿੰਗ 'ਚ ਕੀਤੀ ਹੈ।
ਕਿੰਨਾ ਕੁ ਪਿਆਰ ਮਿਲਿਆ ਜੀ ਜਿਸ ਤਰੀਕੇ ਨਾਲ ਸ਼ੁਰੂਆਤ ਹੋਈ ਹੈ? ਤੁਸੀਂ ਪਹਿਲੀ ਮੀਟਿੰਗ ਅੱਜ ਜਿਹੜੀ ਅਜਨਾਲਾ ਤੋਂ ਸ਼ੁਰੂ ਕੀਤੀ ਹੈ, ਅਜਨਾਲਾ ਹਲਕੇ ਦੀ,
ਦੇਖੋ, ਕੋਈ ਦੇਣ ਹੀ ਨਹੀਂ ਦਿੱਤਾ ਜਾ ਸਕਦਾ। ਇਹਨਾਂ ਨੇ ਦੋ ਇਲੈਕਸ਼ਨਾਂ ਹੋਈਆਂ ਨੇ ਮੇਰੀਆਂ ਔਰ ਬਹੁਤ ਵੱਡੀ ਲੀਡ ਨਾਲ ਅਜਨਾਲਾ ਹਮੇਸ਼ਾ ਜਿੱਤਿਆ ਹੈ। ਸੋ ਮੈਂ ਇਹਨਾਂ ਦਾ ਹਮੇਸ਼ਾ ਹੀ ਰਿਣੀ ਹੈ, ਇਹਨਾਂ ਦਾ ਧੰਨਵਾਦ ਹੈ ਇਹਨਾਂ ਦੇ ਸਾਰੇ ਵਰਕਰਾਂ ਦਾ ਕਿ ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਉਸ ਹਰ ਬੰਦੇ ਤੱਕ ਪਹੁੰਚ ਕੀਤੀ ਔਰ ਉਹਨਾਂ ਨੂੰ ਪ੍ਰੇਰਿਆ ਔਰ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਬੁਲੰਦ ਕੀਤਾ, ਔਰ ਇਹਦੇ ਨਾਲ ਸਾਡੀ ਵੀ ਐਨਰਜੀ ਵੱਧਦੀ, ਇਹਦੇ ਨਾਲ ਲਾਗਲੇ ਹਲਕਿਆਂ ਦੇ ਉੱਤੇ ਵੀ ਅਸਰ ਜਾਂਦਾ। ਤੇ ਮੈਨੂੰ ਆਸ ਹੈ ਕਿ ਇਹ ਜਿਹੜਾ ਸਾਡੇ ਵਰਕਰਾਂ 'ਚ ਅੱਜ ਖੁਸ਼ੀ ਸੀ, ਜਿਹੜਾ ਚਿਹਰੇ 'ਤੇ ਰੌਣਕ ਸੀ, ਉਹ ਸਾਨੂੰ ਅੱਛੇ ਜਿਹੜਾ ਰਿਜ਼ਲਟ ਹੈ ਉਹਦੀ ਉਮੀਦ ਸਾਡੇ 'ਚ ਕਾਇਮ ਕਰਦਾ ਹੈ।
ਔਜਲਾ ਸਾਹਿਬ, ਕੈਂਡੀਡੇਟ ਪਾਰਟੀਆਂ ਨੇ ਸਾਹਮਣੇ ਲਿਆਤੇ ਆ, ਕਿਹਦੇ ਨਾਲ ਕੰਪੀਟੀਸ਼ਨ ਮੰਨਣ ਜੀ ਆਪਣਾ ਤੁਸੀਂ, ਕਿਉਂਕਿ ਤੀਜੀ ਵਾਰੀ ਤੁਹਾਨੂੰ ਮੌਕਾ ਮਿਲਣਾ ਹੈ?
ਡਿਵੈਲਪਮੈਂਟ ਹੈ, ਲੋਕਾਂ ਨੇ ਤੇ ਡਿਵੈਲਪਮੈਂਟ ਵੇਖਣੀ ਹੈ। ਅੱਜ ਤੁਸੀਂ ਅਜਨਾਲੇ ਦੋ ਸੌ ਸੱਤਰ ਕਰੋੜ ਦੀ ਇੱਕੋ ਹੀ ਸੜਕ ਹੈ ਜਿਹੜੀ ਸਿੱਧੀ ਜਾਂਦੀ, ਬਾਕੀ ਕੰਮ ਤੇ ਛੱਡ ਦਿਓ, ਜਿਹੜੀ ਅੰਮ੍ਰਿਤਸਰ ਤੋਂ ਅਜਨਾਲਾ ਰਮਦਾਸ ਨੂੰ ਜਾਂਦੀ ਹੈ, ਔਰ ਐਡਾ ਵੱਡਾ ਪ੍ਰੋਜੈਕਟ ਹੈ। ਅੱਜ ਹਰ ਪਿੰਡ ਦੇ ਵਿੱਚ, ਅਜਨਾਲੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਕਰੀਬ ਦਸ ਦਸ ਲੱਖ ਰੁਪਈਆ ਜ਼ਮੀਨਾਂ ਦਾ ਰੇਟ ਵੱਧ ਗਿਆ।
ਦਸ ਦਸ ਵੀਹ ਵੀਹ ਹਜ਼ਾਰ ਮਰਲਾ ਘਰਾਂ ਦਾ ਰੇਟ ਵੱਧ ਗਿਆ। ਦੇਖੋ, ਅੱਜ ਇਹ ਅਜਨਾਲਾ ਇੱਕ ਨਵਾਂ ਸ਼ਹਿਰ ਬਣਨ ਜਾ ਰਿਹਾ ਔਰ ਸਾਡਾ ਇੱਕ, ਮੈਂ ਅਜਨਾਲਾ ਸਾਹਿਬ ਨਾਲ ਵੀ ਸਲਾਹ ਕਰ ਦਿੰਦੇ ਹਾਂ ਵੀ ਇੱਕ ਸੁਪਨਾ ਆ ਕਿ ਅਜਨਾਲੇ ਨੂੰ ਇੱਕ ਨਵਾਂ ਸ਼ਹਿਰ ਦੀ ਤਰ੍ਹਾਂ ਵਿਕਸਿਤ ਕਰਨਾ। ਸੋ ਇਹਨਾਂ ਦੀ ਸਲਾਹ ਦੇ ਨਾਲ ਇਹ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਆ, ਕਿਉਂਕਿ ਏਅਰਪੋਰਟ ਇਸ ਬੰਨੇ ਆ, ਸਿਵਲ ਏਰੀਆ ਸਾਰਾ ਇੱਧਰ ਨੂੰ ਡਿਵੈਲਪ ਹੋ ਰਿਹਾ, ਕਰੀਬ ਵੱਡੇ ਫਾਈਵ ਸਟਾਰ ਹੋਟਲ ਇਸ ਬੰਨੇ ਆ, ਰਿੰਗ ਰੋਡ ਇਹਦੇ ਆਲੇ ਦੁਆਲੇ ਪਝੱਤਰ ਕਿਲੋਮੀਟਰ ਦਾ ਅਸੀਂ ਲੈ ਜਾਂਦਾ। ਸੋ ਇਹ ਇੱਕ ਬੜਾ ਡਿਵੈਲਪ ਏਰੀਆ ਜਿਹੜਾ ਵਾ ਉਹ ਬਣ ਜਾ ਰਿਹਾ ਵਾ। ਸੋ ਸਾਡੀ ਕੋਸ਼ਿਸ਼ ਸੀ ਹਮੇਸ਼ਾ ਜਦੋਂ ਵੀ ਇਹ ਕੰਮ ਪ੍ਰੋਜੈਕਟ ਕੀਤੇ ਨੇ, ਮੈਂ ਇਹਨਾਂ ਨਾਲ ਸਲਾਹ ਕਰਦਾ ਹੁੰਦਾ ਸਾਂ ਕਿਵੇਂ ਕਰਨਾ। ਸੋ ਉਹ ਸਾਰੀਆਂ ਸਲਾਹਾਂ ਨੂੰ ਅੱਜ ਬੂਰ ਪਿਆ। ਅੱਜ ਮੈਂ ਅਜਨਾਲੇ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਅੱਜ ਤੁਹਾਡੇ ਅੱਖੀਂ ਜਿਹੜਾ ਪ੍ਰਤੱਖ ਆ ਉਹਨੂੰ ਵੇਖ ਕੇ ਆਪਣਾ ਜ਼ਰੂਰ ਫੈਸਲਾ ਕਰਿਓ। ਦੂਜੀ ਗੱਲ ਆ, ਸੈਂਟਰ ਦੇ ਵਿੱਚ ਆਪਣਾ ਜਿਹੜੀ ਤਾਨਾਸ਼ਾਹ ਸਰਕਾਰ ਆ, ਮੋਦੀ ਨੂੰ ਲਾਹੁਣਾ ਬਹੁਤ ਜ਼ਰੂਰੀ ਹੈ। ਤੇ ਮੋਦੀ ਨਾਲ ਲੜਾਈ ਕੌਣ ਲੜ ਸਕਦਾ? ਉਹੀ ਲੜ ਸਕਦੇ ਆ ਜਿਹੜੇ ਸਿਰ ਦੇਣਾ ਜਾਣਦੇ, ਜਿਨ੍ਹਾਂ ਨੂੰ ਪਤਾ ਪਾਰਲੀਮੈਂਟ 'ਚ ਘੁਸਪੈਠੀਏ ਫੜ ਆਏ ਆ, ਵੜ ਆਏ ਆ, ਤੇ ਉਹਨਾਂ ਨੂੰ ਫੜਨਾ ਕਿੱਦਾਂ ਆ ਤੇ ਕਿੱਦਾਂ ਉਹਨਾਂ ਨੂੰ ਬਾਹਰ ਸੁੱਟਣਾ, ਦੂਜਾ ਕੋਈ ਨਹੀਂ ਜਾਣਦਾ। ਸੋ ਮੈਨੂੰ ਆਸ ਆ ਕਿ ਇਹ ਲੋਕ ਇਹਨਾਂ ਦੀ ਵੀ ਗੱਲ ਸੁਣਨਗੇ, ਸਾਡੀ ਵੀ ਸੁਣਨਗੇ, ਸਾਡੀ ਪਾਰਟੀ ਦੇ ਵਰਕਰ ਦੀ ਵੀ ਸੁਣਨਗੇ ਔਰ ਪਾਰਟੀ ਦਾ ਜਿਹੜਾ ਇਤਿਹਾਸ ਆ ਉਹਨਾਂ ਦੇ ਨਾਲ ਵੀ ਜੁੜਦੇ ਹੋਏ ਬੜੀ ਵੱਡੇ ਤਾਦਾਦ ਦੇ ਵਿੱਚ ਸਾਨੂੰ ਇੱਥੋਂ ਅਜਨਾਲੇ ਤੋਂ ਵੋਟਾਂ ਦੇ ਫਰਕ ਨਾਲ ਜਿਤਾਉਣਗੇ।
ਜੋਸ਼ੀ ਸਾਹਿਬ ਵੱਲੋਂ ਕੁਝ ਤੁਹਾਡੇ ਵਿਕਾਸ ਤੇ ਸਵਾਲ ਚੁੱਕੇ ਜਾ ਰਹੇ ਨੇ, ਜਿਸ ਤਰੀਕੇ ਉਹਨਾਂ ਨੇ ਇੱਕ ਪਿੱਛੇ ਜਿਹੇ ਬਾਈਟ ਕੀਤੀ ਹੈ ਤਾਂ ਉਹਦੇ ਵਿੱਚ ਵੀ ਉਹਨਾਂ ਨੇ ਤੁਹਾਡੇ ਵਿਕਾਸ ਤੇ ਸਵਾਲ ਚੁੱਕੇ ਨੇ।
ਦੇਖੋ, ਉਹਨਾਂ ਦਾ ਕੀ ਕਹਿਣਾ ਭਾਈ, ਉਹ ਤੇ ਸਵਾਲ ਚੁੱਕ ਸਕਦੇ ਨੇ ਨਾ, ਕਿਉਂਕਿ ਉਹ ਇਹ ਗੱਲਾਂ ਬਹੁਤ ਕਰ ਕਰ ਹਟ ਗਏ ਨੇ। ਦੋ ਵਾਰ ਉਹਨਾਂ ਨੂੰ ਲੋਕਾਂ ਨੇ ਨਹੀਂ ਮੰਨਿਆ, ਤੇ ਉਹ ਲੋਕਾਂ ਕੋਲ ਜਾਣ, ਲੋਕਾਂ ਨੂੰ ਦੱਸਣ ਕੀ ਕੀਤਾ। ਸਾਡੇ ਤਾਂ ਤੇ ਕੋਈ ਗੱਲ ਉਹਦਾ ਮੁਕਾਬਲਾ ਹੈ ਹੀ ਨਹੀਂਗਾ। ਅਸੀਂ ਤੇ ਜੋ ਪ੍ਰੋਜੈਕਟ ਕੀਤੇ ਆ ਸਾਹਮਣੇ ਆ, ਜਦੋਂ ਵੀ ਵੇਖਣਾ ਚਾਹਣ ਤੁਸੀਂ ਉਹਨਾਂ ਨੂੰ ਲੈ ਜਾਓ ਪ੍ਰੋਜੈਕਟਾਂ ਦੇ ਉੱਤੇ, ਸਾਡਾ ਤੇ ਉਹਨਾਂ ਨਾਲ ਕੋਈ ਹੈ ਹੀ ਨਹੀਂਗਾ। ਉਹ ਤੇ ਆਪਣਾ ਵੇਖਣ ਵੀ ਲੋਕਾਂ ਨੇ ਇਹਨਾਂ ਨੂੰ ਕਿਉਂ ਨਕਾਰਿਆ, ਜੋ ਉਹਨਾਂ ਨੇ ਮਾਹੌਲ ਪੈਦਾ ਕੀਤਾ ਸ਼ਹਿਰ 'ਚ ਦਹਿਸ਼ਤ ਦਾ, ਜੋ ਉਹਨਾਂ ਦੀ ਛਵੀ ਬਣ ਗਈ ਸੀ, ਕੀ ਉਹ ਲੋਕਾਂ ਦੇ ਮਨ 'ਚੋਂ ਦਹਿਸ਼ਤ ਉਹਨਾਂ ਦੀ ਲੱਥ ਗਈ ਆ? ਇਹਦੇ ਤੇ ਉਹ ਦੱਸਣ ਵੀ ਜੋ ਜੋ ਉਹਨਾਂ ਨੇ ਹਾਲਾਤ ਕੀਤੇ, ਜੋ ਗੋਲੀ ਉਦੋਂ ਸ਼ਹਿਰ 'ਚ ਚੱਲਦੀ ਸੀ, ਜੋ ਉਦੋਂ ਭ੍ਰਸ਼ਟਾਚਾਰ ਦਾ ਨੰਗਾ ਨਾਚ ਹੁੰਦਾ ਸੀ, ਉਹ ਤੇ ਉਹ ਉਹਨਾਂ ਨੇ ਜਵਾਬ ਦੇਣੇ ਆ। ਉਹ ਆਪਣੇ ਲੋਕਾਂ ਨੂੰ ਮਨਾਉਣ, ਸਾਡੇ ਸਾਡਾ ਮਾੜਾ ਚੰਗਾ ਗਿਆ ਉਹਨਾਂ ਦਾ ਕੋਈ ਗੁਜ਼ਾਰਾ ਨਹੀਂ ਹੋਣਾ, ਕਿਉਂਕਿ ਲੋਕ ਅੱਜ ਕੱਲ੍ਹ ਸਭ ਕੁਝ ਜਾਣਦੇ ਆ, ਆਨਲਾਈਨ ਮੀਡੀਆ ਦਾ ਯੁੱਗ ਆ। ਸੋ ਉਹਨਾਂ ਨੇ ਜੋ ਕਹਿਣਾ ਉਹ ਜੀ ਸਦਕੇ ਸਿਰ ਮੱਥੇ ਉਹ ਕਹੀ ਜਾਣ, ਪਰ ਫੈਸਲਾ ਪਬਲਿਕ ਨੇ ਕਰਨਾ।
ਹਲਕਾ ਅਜਨਾਲਾ ਜਿਹੜਾ ਬਾਰਡਰ ਦਾ ਹਲਕਾ ਆ, ਤਕਰੀਬਨ ਤੁਸੀਂ ਜਦ ਸਾਰੇ ਹੀ ਪਿੰਡ ਜਿਹੜੇ ਬਾਰਡਰ ਨਾਲ ਲੱਗਦੇ ਆ, ਕਾਫੀ ਡਿਮਾਂਡਾਂ ਨੇ, ਕੁਝ ਲੋਕਾਂ ਦੀਆਂ ਤਾਰਾਂ ਤੋਂ ਪਾਰ ਦੀਆਂ ਡਿਮਾਂਡਾਂ ਨੇ, ਕਨੈਕਸ਼ਨਾਂ ਦੀਆਂ ਡਿਮਾਂਡਾਂ ਨੇ, ਉਹਨਾਂ ਦੇ ਵੀ ਵਿਚਾਰ ਹੋਣ ਜਾ ਰਹੀ ਹੈ ਇਸ ਵੇਲੇ।
ਦੇਖੋ, ਜਿਹੜੀਆਂ ਕਨੈਕਸ਼ਨ ਹੈ, ਕਨੈਕਸ਼ਨ ਸਟੇਟ ਗੌਰਮੈਂਟ ਨੇ ਦੇਣੇ ਆ। ਜਿਹੜੀਆਂ ਤਾਰਾਂ ਨੇ, ਤਾਰਾਂ ਅਸੀਂ ਪਿਛਾਂਹ ਜ਼ੀਰੋ ਲੈਵਲ ਤੇ ਕਰਨ ਦਾ ਪ੍ਰੋਜੈਕਟ ਪਾਸ ਹੋ ਗਏ ਆ। ਚਾਰ ਸਾਲ ਦੀ ਮਿਹਨਤ ਹੈ ਤੁਹਾਡੇ ਦਾਸ ਦੀ। ਬੇੜੇ ਅਸੀਂ ਪਾ ਕੇ ਦਿੱਤੇ ਆ, ਖੜਵੰਜਾ ਧੁੱਸੀ ਦੇ ਅਸੀਂ ਲਵਾਉਣਾ ਸ਼ੁਰੂ ਕਰਾ ਦਿੱਤਾ ਆ, ਜਿਹੜੇ ਜਿਹੜੇ ਮਨਰੇਗਾ ਤੋਂ ਪਾਸ ਕਰਾ ਕੇ ਦਿੱਤਾ ਹੈ। ਸੋ ਇਦਾਂ ਦੇ ਅਨੇਕਾਂ ਚੀਜ਼ਾਂ ਨੇ, ਅਨੇਕਾਂ ਸੜਕਾਂ ਨੇ ਜਿਹੜੇ ਅੱਜ ਵੀ ਉਦਘਾਟਨ ਕਰ ਰਹੇ ਨੇ, ਸਾਰੇ ਕਾਂਗਰਸ ਸਰਕਾਰ ਦੇ ਦਿੱਤੇ ਪੈਸਿਆਂ ਦੇ ਉਦਘਾਟਨ ਨੇ। ਉਹ ਲਿਆ ਕੇ ਦੱਸ ਦੇਣ, ਉਹ ਇਮਾਨਦਾਰੀ ਨਾਲ ਦੱਸ ਦੇਣ ਵੀ ਇਹਦੇ 'ਚ ਕਿੰਨੇ ਪੈਸੇ ਨੇ ਜਿਹੜੇ ਤੁਹਾਡੇ 'ਚ ਮੰਤਰੀ ਬਣਨ ਤੋਂ ਬਾਅਦ ਤੁਸੀਂ ਅਜਨਾਲੇ ਹਲਕੇ ਲਈ ਲਿਆਏ ਜੇ। ਬਸ ਇੰਨੀ ਕੁ ਗੱਲ ਹੈ।
ਠੀਕ ਹੈ, ਅਜਨਾਲਾ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਮੀਟਿੰਗ ਹੋਈ ਹੈ ਜਿੱਥੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਅਫਵਾਹਾਂ ਵੀ ਮਿਲਾਈਆਂ ਜਿੱਥੇ ਕਿ ਪਿਆਰ 'ਚ ਕਮੀ ਆ, ਕੀ ਲੱਗਦਾ ਕਿ ਅੱਜ ਉਹ ਪਿਆਰ ਦੂਰ ਹੋ ਗਿਆ?
ਮੈਂ ਇੱਕ ਗੱਲ ਦੱਸ ਦਿਆਂ, ਅਸੀਂ ਪੰਜਾਹ ਸਾਲ ਤੋਂ ਪਿੱਛੇ ਤੋਂ ਲੈ ਕੇ ਹਿਸਟਰੀ ਹੈ ਸਾਡੀ, ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹੈ। ਨਿੱਕੀ ਮੋਟੀ ਗੱਲ ਮਾਮੂਲੀ ਹੈ ਸਾਡੇ ਲਈ, ਲੇਕਿਨ ਪਾਰਟੀ ਦਾ ਜਿੱਥੇ ਪਿਆਰ ਹੈ, ਜਿੱਥੇ ਪਾਰਟੀ ਦੀ ਜਿੱਥੇ ਸੇਵਾ ਹੈ, ਉੱਥੋਂ ਕਦੀ ਪਿੱਛੇ ਨਹੀਂ ਹਟੇ।
ਜੀ ਜੀ
ਔਰ ਹੁਣ ਵੀ ਅਸੀਂ ਵਿਸ਼ਵਾਸ ਦਵਾਇਆ, ਸਾਡੇ ਕਾਂਗਰਸ ਵਰਕਰਾਂ ਨੇ ਵਿਸ਼ਵਾਸ ਦਵਾਇਆ। ਅੱਜ ਜਿਹੜਾ ਇਕੱਠ ਹੋਇਆ ਇਹ ਤਕਰੀਬਨ ਦੋ ਘੰਟਿਆਂ ਦਾ ਸੁਨੇਹਾ ਸੀ, ਲੇਕਿਨ ਉਹਨਾਂ ਨੇ ਪਿਆਰ ਦਿੱਤਾ ਪਾਰਟੀ ਦੇ ਪ੍ਰਤੀ, ਪਲੱਸ ਉਹਨਾਂ ਨੇ ਇੱਕ ਇਹ ਗੱਲ ਸਾਬਤ ਕਰਤੀ ਵੀ ਗੁਰਜੀਤ ਔਜਲਾ ਜੀ ਨੂੰ ਅਸੀਂ ਆਉਣ ਵਾਲੇ ਸਮੇਂ 'ਚ ਐਮਪੀ ਬਣਾਉਣਾ ਹੈ ਔਰ ਡਟ ਕੇ ਅਸੀਂ ਵੋਟਾਂ ਨਾਲ ਜਿਤਾਉਣਾ। ਹਮੇਸ਼ਾ ਹਲਕਾ ਜਿਹੜਾ ਸਾਰਿਆਂ ਨਾਲੋਂ ਵੱਧ ਵੋਟਾਂ ਨਾਲ ਜਿਤਾਉਂਦਾ। ਆਸ ਆ ਵੀ ਇਹ ਭਾਵੇਂ ਮੰਤਰੀ ਹੈ, ਲੇਕਿਨ ਤੁਸੀਂ ਸਮਾਂ ਵੇਖ ਲਿਓ, ਮੋੜਾ ਇੰਨਾ ਜ਼ਬਰਦਸਤ ਪਿਆ ਹੈ, ਸਾਨੂੰ ਲੋਕ ਮਿਲ ਕੇ ਜਾ ਰਹੇ ਨੇ ਔਰ ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਵੀ ਐਤਕੀ ਅਸੀਂ ਵੋਟਾਂ ਤੁਹਾਨੂੰ ਪਾਉਣੀਆਂ, ਪਿੱਛੇ ਸਾਡੇ ਕੋਲ ਗਲਤੀ ਹੋਈ ਆ। ਔਰ ਤੁਸੀਂ ਦੇਖ ਲਿਓ ਸਮੇਂ ਦੇ ਨਾਲ ਨਾਲ ਗੁਰਜੀਤ ਔਜਲਾ ਜੀ ਦੀ ਲੀਡ ਵੱਧਦੀ ਜਾ ਰਹੀ ਹੈ ਔਰ ਇਹ ਐਮਪੀ ਬਣ ਕੇ ਪਾਰਲੀਮੈਂਟ ਜਾਣਗੇ, ਸਾਨੂੰ ਪੂਰਾ ਵਿਸ਼ਵਾਸ।
ਲਗਾਤਾਰ ਤੁਹਾਨੂੰ ਤਸਵੀਰਾਂ ਇਹ ਦਿਖਾ ਰਹੇ ਸੀ ਕਿ ਗੁਰਜੀਤ ਸਿੰਘ ਔਜਲਾ ਵੱਲੋਂ ਅੱਜ ਹਲਕਾ ਅਜਨਾਲਾ 'ਚ ਪਹਿਲੀ ਮੀਟਿੰਗ ਕੀਤੀ ਗਈ ਹੈ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਪਰਵੇਜ਼